ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਬਾਰੇ ਸਭ ਤੋਂ ਵੱਡੀਆਂ ਤੇ ਸੋਚਣ ਵਿਚਾਰਨ ਵਾਲੀਆਂ ਗੱਲਾਂ ਵਾਪਰੀਆਂ ਨੇ। ਹੋਇਆ ਕੀ ਹੈ? ਸਭ ਤੋਂ ਪਹਿਲਾਂ ਤਾਂ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਬਹੁਤ ਵੱਡੇ ਆਦੇਸ਼ ਦਿੱਤੇ ਨੇ ਔਰ ਪੰਜਾਬ ਸਰਕਾਰ ਨੂੰ ਇਹ ਸਖਤ ਹੁਕਮ ਕੀਤੇ ਨੇ ਕਿ ਤੁਰੰਤ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਓ, ਜਿਵੇਂ ਮਰਜ਼ੀ ਲੈ ਕੇ ਜਾਓ। ਔਰ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਜੇਕਰ ਪੰਜਾਬ ਸਰਕਾਰ ਕੱਲੀ ਡੱਲੇਵਾਲ ਨੂੰ ਨਹੀਂ ਲਿਜਾ ਸਕਦੀ ਤਾਂ ਕੇਂਦਰ ਸਰਕਾਰ ਦੀ ਵੀ ਮਦਦ ਲਈ ਜਾਵੇ, ਤੇ ਜੇਕਰ ਚਾਹੁੰਦੇ ਹੋ ਤਾਂ ਅਸੀਂ ਵੀ ਕੇਂਦਰ ਸਰਕਾਰ ਨੂੰ ਕਹਿ ਦਿੰਨੇ ਹਾਂ। ਜਦੋਂ ਇੰਨੀਆਂ ਵੱਡੀਆਂ ਗੱਲਾਂ ਸੁਪਰੀਮ ਕੋਰਟ ਨੇ ਕਹੀਆਂ ਨੇ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਅੱਜ ਖੁਦ ਲਾਈਵ ਹੋਇਆ। ਖੁਦ ਕੈਮਰੇ ਤੇ ਜਗਜੀਤ ਡੱਲੇਵਾਲ ਨੇ ਅੱਜ ਬਹੁਤ ਵੱਡੀਆਂ ਗੱਲਾਂ ਸੁਪਰੀਮ ਕੋਰਟ ਨੂੰ ਹੀ ਬੋਲ ਦਿੱਤੀਆਂ ਨੇ। ਔਰ ਇਸ ਮੁੱਦੇ ਤੇ ਅੱਜ ਆਪਾਂ ਗੱਲ ਕਰਨੀ ਹੈ, ਚਰਚਾ ਕਰਨੀ ਹੈ। ਮੈਂ ਕਹੂੰਗਾ ਗੌਰ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਕਰੀ ਜਾਇਓ। ਦੇਖੋ ਜੀ, ਜਦੋਂ ਅੱਜ ਇਹ ਉਮੀਦ ਕਰ ਰਹੇ ਸੀ ਕਿਸਾਨ ਕਿ ਪੰਜਾਬ ਸਰਕਾਰ ਵਿੱਚ ਪੈ ਕੇ ਕੇਂਦਰ ਸਰਕਾਰ ਨਾਲ ਕੋਈ ਗੱਲ ਕਰੇਗੀ ਤੇ ਕਿਸਾਨ ਮੰਗਾਂ ਦਾ ਕੋਈ ਹੱਲ ਹੋਏਗਾ ਔਰ ਜਿਹੜੀ ਡੱਲੇਵਾਲ ਦੀ ਸਿਹਤ ਬਾਰੇ ਸਾਰੇ ਫਿਕਰ ਕਰਨ ਦੀਆਂ ਗੱਲਾਂ ਕਰ ਰਹੇ ਨੇ ਉਹਦੇ ਵਿੱਚ ਕੋਈ ਵਾਧਾ ਹੋਏਗਾ, ਤਾਂ ਉੱਥੇ ਅੱਜ ਕੀ ਹੋ ਗਿਆ? ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇੱਕ ਕੇਸ ਗਿਆ ਸੀਗਾ ਤਾਂ ਉੱਥੇ ਅੱਜ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਜਿਹੜਾ ਅਸੀਂ ਵੀਹ ਦਸੰਬਰ ਨੂੰ ਹੁਕਮ ਸੁਣਾਇਆ ਸੀ ਕਿ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਓ, ਤਾਂ ਅੱਜ ਅਸੀਂ ਫਿਰ ਕਹਿੰਦੇ ਹਾਂ ਤੁਰੰਤ ਲੈ ਕੇ ਜਾਓ ਤੇ ਇਹਦੇ ਲਈ ਕਿਵੇਂ ਵੀ ਲੈ ਕੇ ਜਾਓ, ਲੈ ਕੇ ਜਾਓ। ਪੰਜਾਬ ਸਰਕਾਰ ਨੇ ਉੱਥੇ ਕਿਹਾ ਵੀ ਦੇਖੋ, ਜੇਕਰ ਅਸੀਂ ਡੱਲੇਵਾਲ ਨੂੰ ਇਸ ਤਰ੍ਹਾਂ ਚੱਕ ਕੇ ਲੈ ਕੇ ਜਾਂਦੇ ਆ ਤਾਂ ਉੱਥੇ ਬਹੁਤ ਕੁਝ ਗਲਤ ਹੋ ਸਕਦਾ ਹੈ। ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਨੇ ਇਹ ਵੀ ਕਿਹਾ ਕਿ ਉੱਥੇ ਸਥਿਤੀ ਵਿਗੜ ਸਕਦੀ ਹੈ, ਇੱਕ ਜਾਨ ਬਚਾਉਂਦੇ ਬਚਾਉਂਦੇ ਕਈ ਜਾਨਾਂ ਜਾ ਸਕਦੀਆਂ ਨੇ। ਪਰ ਸੁਪਰੀਮ ਕੋਰਟ ਨੇ ਕਿਹਾ ਨਹੀਂ, ਪਹਿਲਾਂ ਤੁਸੀਂ ਸਥਿਤੀ ਵਿਗਾੜਦੇ ਹੋ, ਆਪ ਕੰਮ ਖਰਾਬ ਕਰਦੇ ਹੋ, ਫੇਰ ਕਹਿੰਦੇ ਹੋ ਕਿ ਸਾਡੇ ਵੱਸ ਕੁਝ ਨਹੀਂ, ਤਾਂ ਲੈ ਕੇ ਜਾਓ ਡੱਲੇਵਾਲ ਨੂੰ ਜਿਵੇਂ ਮਰਜ਼ੀ। ਤਾਂ ਇਸ ਮੁੱਦੇ ਤੇ ਫਿਰ ਅੱਜ ਜਗਜੀਤ ਸਿੰਘ ਡੱਲੇਵਾਲ ਲਾਈਵ ਹੋਇਆ ਔਰ ਸੁਪਰੀਮ ਕੋਰਟ ਨੂੰ ਵੀ ਵੱਡੀਆਂ ਗੱਲਾਂ ਕਹੀਆਂ ਨੇ ਔਰ ਇੱਕ ਬਹੁਤ ਵੱਡਾ ਐਲਾਨ ਵੀ ਖਨੌਰੀ ਬਾਰਡਰ ਤੋਂ ਕਰ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ, ਜਿਹੜੀ ਸੋਚਣ ਵਾਲੀ ਗੱਲ ਹੈ ਕਿ ਜਗਜੀਤ ਡੱਲੇਵਾਲ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਕੀ ਉਹ ਠੀਕ ਨੇ ਜਾਂ ਗਲਤ ਨੇ, ਇਹ ਤੁਸੀਂ ਕਮੈਂਟ ਕਰਕੇ ਲਿਖਿਓ। ਦੇਖੋ, ਜਗਜੀਤ ਸਿੰਘ ਡੱਲੇਵਾਲ ਨੇ ਕਿਹਾ, ਕਹਿੰਦਾ ਇੱਕ ਪਾਸੇ ਸੁਪਰੀਮ ਕੋਰਟ ਮੇਰੇ ਨਾਲ ਹਮਦਰਦੀ ਜਤਾ ਰਿਹਾ ਤੇ ਮੈਂ ਧੰਨਵਾਦੀ ਹਾਂ ਹਮਦਰਦੀ ਲਈ, ਪਰ ਦੂਜੇ ਪਾਸੇ ਸੁਪਰੀਮ ਕੋਰਟ ਸਾਡੇ ਤੇ ਸਖਤੀ ਕਰਨ ਦੇ ਹੁਕਮ ਦੇ ਰਿਹਾ।
ਕਹਿੰਦਾ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਲਾਈਵ ਹੋ ਕੇ ਕਿਹਾ, ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਐਸੀ ਹਮਦਰਦੀ ਦੇਖ ਰਿਹਾ ਜਿਹਦੇ ਵਿੱਚ ਇੱਕ ਪਾਸੇ ਹਮਦਰਦੀ ਤੇ ਦੂਜੇ ਪਾਸੇ ਸਖਤੀ। ਕਹਿੰਦਾ ਇੱਕ ਪਾਸੇ ਸੁਪਰੀਮ ਕੋਰਟ ਕਹਿ ਰਿਹਾ ਕਿ ਜਿਵੇਂ ਮਰਜ਼ੀ ਜਗਜੀਤ ਸਿੰਘ ਡੱਲੇਵਾਲ ਨੂੰ ਚੱਕੋ ਤੇ ਇਹਨੂੰ ਲੈ ਕੇ ਜਾਓ ਹਸਪਤਾਲ। ਉਹ ਕਹਿੰਦਾ ਦੂਜੇ ਪਾਸੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਇਹ ਕਹਿ ਰਿਹਾ, ਜਗਜੀਤ ਸਿੰਘ ਡੱਲੇਵਾਲ ਕਹਿ ਰਿਹਾ ਕਿ ਉਹ ਸਾਡੇ ਉੱਪਰ ਜ਼ਬਰਦਸਤੀ ਕਰਨ ਤੇ ਗੋਲੀਆਂ ਤੱਕ ਚਲਾਉਣ ਵਾਲੀ ਜਿਹੜੀ ਹਦਾਇਤ ਹੈ ਉਹ ਸੁਪਰੀਮ ਕੋਰਟ ਦੇ ਰਿਹਾ ਹੈ। ਇਹ ਜਗਜੀਤ ਸਿੰਘ ਡੱਲੇਵਾਲ ਕਹਿ ਰਿਹਾ ਹੈ। ਔਰ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਕਿ ਮੈਨੂੰ ਸੁਪਰੀਮ ਕੋਰਟ ਤੋਂ ਇਹ ਉਮੀਦ ਨਹੀਂ ਸੀ। ਉਹ ਕਹਿੰਦਾ ਸੁਪਰੀਮ ਕੋਰਟ, ਅਸੀਂ ਤਾਂ ਉਮੀਦ ਕਰ ਰਹੇ ਸੀਗੇ ਕਿ ਕੇਂਦਰ ਸਰਕਾਰ ਨੂੰ ਇਹ ਹਦਾਇਤ ਕਰੇਗਾ ਕਿ ਇਹਨਾਂ ਦੀਆਂ ਮੰਗਾਂ ਠੀਕ ਨੇ, ਇਹਨਾਂ ਦੀਆਂ ਮੰਗਾਂ ਮੰਨੋ। ਪਰ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਕਿ ਸੁਪਰੀਮ ਕੋਰਟ ਸਿਰਫ ਮੇਰਾ ਮਰਨ ਵਰਤ ਖੁਲਵਾਉਣਾ ਚਾਹੁੰਦਾ, ਕੇਂਦਰ ਸਰਕਾਰ ਨੂੰ ਮੰਗਾਂ ਬਾਰੇ ਨਹੀਂ ਕਹਿਣਾ ਚਾਹੁੰਦਾ। ਜਗਜੀਤ ਸਿੰਘ ਡੱਲੇਵਾਲ ਕਹਿੰਦਾ ਕਿ ਇੰਜ ਲੱਗਦਾ ਜਿਵੇਂ ਸੁਪਰੀਮ ਕੋਰਟ ਦੀ ਥਾਂ ਤੇ ਸਰਕਾਰ ਬੋਲ ਰਹੀ ਹੋਵੇ ਔਰ ਸਰਕਾਰ ਸੁਪਰੀਮ ਕੋਰਟ ਰਾਹੀਂ ਬੋਲ ਰਹੀ ਹੋਵੇ। ਉਹ ਕਹਿੰਦਾ ਮੈਨੂੰ ਇਹ ਗੱਲ ਸੁਣ ਕੇ ਬਹੁਤ ਦੁੱਖ ਤੇ ਹੈਰਾਨੀ ਹੋਈ ਕਿ ਸਾਨੂੰ ਇੱਕ ਮਾਣਯੋਗ ਸੁਪਰੀਮ ਕੋਰਟ ਤੋਂ ਹੀ ਵੱਡੀ ਉਮੀਦ ਸੀ ਤੇ ਜਗਜੀਤ ਸਿੰਘ ਡੱਲੇਵਾਲ ਅੱਜ ਲਾਈਵ ਹੋ ਕੇ ਇਹ ਕਹਿ ਰਿਹਾ ਕਿ ਹੁਣ ਉਮੀਦ ਕਿਹਦੇ ਤੋਂ ਕਰੀਏ ਤੇ ਕਿੱਧਰ ਜਾਈਏ। ਜਗਜੀਤ ਸਿੰਘ ਡੱਲੇਵਾਲ ਕਹਿੰਦਾ ਕਿ ਸੁਪਰੀਮ ਕੋਰਟ ਦੀ ਆਪਣੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਇੱਕ ਪਾਰਲੀਮੈਂਟਰੀ ਕਮੇਟੀ ਬਣਾਈ ਸੀ ਕਿਸਾਨਾਂ ਦੀਆਂ ਮੰਗਾਂ ਨੂੰ ਜਾਂਚਣ ਪਰਖਣ ਸੰਬੰਧੀ, ਤੇ ਉਹ ਕਹਿੰਦਾ ਉਹਨੇ ਕਮੇਟੀ ਨੇ ਵੀ ਰਿਪੋਰਟ ਸੁਪਰੀਮ ਕੋਰਟ ਨੂੰ ਦੇ ਦਿੱਤੀ, ਕਹਿਤਾ ਵੀ ਭਾਈ ਇਹਨਾਂ ਦੀਆਂ ਮੰਗਾਂ ਕਿਸਾਨਾਂ ਦੀਆਂ ਬਿਲਕੁਲ ਜਾਇਜ਼ ਨੇ, ਠੀਕ ਨੇ, ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਕੇਂਦਰ ਸਰਕਾਰ ਗੱਲ ਕਰੇ। ਪਰ ਜਗਜੀਤ ਸਿੰਘ ਡੱਲੇਵਾਲ ਅੱਜ ਕਹਿੰਦਾ ਕਿ ਮਾਣਯੋਗ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਹਦਾਇਤ ਕਰਨ ਦੀ ਬਜਾਏ ਸਾਨੂੰ ਹਦਾਇਤ ਕਰ ਰਹੀ ਹੈ, ਤੇ ਕਹਿੰਦਾ ਹੁਣ ਦੱਸੋ ਅਸੀਂ ਕਿੱਧਰ ਜਾਈਏ। ਤੇ ਜਗਜੀਤ ਸਿੰਘ ਡੱਲੇਵਾਲ ਨੇ ਫਿਰ ਇਹ ਵੀ ਕਿਹਾ, ਕਹਿੰਦਾ ਇੱਕ ਮੇਰੀ ਜਾਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਅੰਕੜੇ ਨੇ ਕਿ ਭਾਰਤ ਦੇ ਵਿੱਚ ਕਰਜ਼ੇ ਕਰਕੇ ਸੱਤ ਲੱਖ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਚੁੱਕੇ ਨੇ। ਤੇ ਕਹਿੰਦਾ ਇਸੇ ਤਰ੍ਹਾਂ ਰੋਜ਼ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਕਿਸਾਨਾਂ ਤੇ ਕਰਜ਼ੇ ਇਸ ਕਰਕੇ ਚੜੇ, ਮੰਦਹਾਲੀ ਇਸ ਕਰਕੇ ਹੋਈ ਕਿਉਂਕਿ ਸਰਕਾਰ ਦੀਆਂ ਨੀਤੀਆਂ ਗਲਤ ਨੇ। ਤਾਂ ਕਹਿੰਦਾ ਵੀ ਅਸੀਂ ਚਾਹੁੰਦੇ ਹਾਂ ਕਿ ਮਾਣਯੋਗ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਹਦਾਇਤ ਕਰੇ ਕਿ ਉਹ ਸਾਡੀਆਂ ਮੰਗਾਂ ਵੱਲ ਗੌਰ ਕਰਨ। ਤੇ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਅਸੀਂ ਕੋਈ ਊਂ ਹੀ ਮੰਗਾਂ ਲੈ ਕੇ ਨਹੀਂ ਆ ਗਏ, ਇਹ ਮੰਗਾਂ ਕੇਂਦਰ ਸਰਕਾਰ ਨੇ ਮੰਨ ਕੇ ਸਾਡੇ ਨਾਲ ਵਾਅਦਾ ਕੀਤਾ ਹੋਇਆ ਲਾਗੂ ਕਰਨ ਦਾ, ਤੇ ਉਹ ਵਾਅਦਾ ਪੂਰਾ ਕਰਾਉਣ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਕੇਂਦਰ ਨੇ ਸਾਡੇ ਨਾਲ ਕੀਤਾ ਹੈ।
ਹੁਣ ਤੁਸੀਂ ਦੱਸੋ ਕੀ ਜਗਜੀਤ ਸਿੰਘ ਡੱਲੇਵਾਲ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਕੀ ਜਗਜੀਤ ਸਿੰਘ ਡੱਲੇਵਾਲ ਦੀਆਂ ਗੱਲਾਂ 'ਚ ਕੋਈ ਦਮ ਹੈ ਜਾਂ ਨਹੀਂ ਹੈ? ਕੀ ਮਾਨਯੋਗ ਸੁਪਰੀਮ ਕੋਰਟ ਠੀਕ ਕਰ ਰਹੀ ਹੈ ਜਾਂ ਜਗਜੀਤ ਸਿੰਘ ਡੱਲੇਵਾਲ ਠੀਕ ਕਹਿ ਰਿਹਾ? ਇਹ ਦੇਸ਼ ਦੇ ਲੋਕਤੰਤਰ ਦੇ ਅੰਦਰ ਜਿਹੜੀ ਜਨਤਾ ਹੈ ਉਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ, ਲੋਕ ਵੱਡੀ ਤਾਕਤ ਹੁੰਦੇ ਨੇ। ਕੋਈ ਇੱਕ ਮੇਰੇ ਵਰਗਾ ਬੰਦਾ ਜਾਂ ਕੋਈ ਵੀ ਇੱਕ ਵਿਅਕਤੀ ਵੱਡੀ ਤਾਕਤ ਨਹੀਂ ਹੁੰਦਾ। ਇਸ ਕਰਕੇ ਲੋਕ ਤੁਸੀਂ ਕਮੈਂਟ ਕਰਕੇ ਦੱਸੋ ਕਿ ਜਗਜੀਤ ਸਿੰਘ ਡੱਲੇਵਾਲ ਠੀਕ ਕਹਿ ਰਿਹਾ ਜਾਂ ਫੈਸਲਾ ਠੀਕ ਆ ਰਿਹਾ। ਹੁਣ ਦੂਜੇ ਪਾਸੇ ਤੁਸੀਂ ਦੇਖੋ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ? ਦੇਖੋ ਸਿੱਧੀ ਗੱਲ ਹੈ, ਭਾਵੇਂ ਤੁਸੀਂ ਪਿੰਡਾਂ ਵਾਲੇ ਹੋ, ਭਾਵੇਂ ਸ਼ਹਿਰਾਂ ਵਾਲੇ ਹੋ, ਭਾਵੇਂ ਦੁਕਾਨਦਾਰ ਹੋ, ਭਾਵੇਂ ਬੇਰੁਜ਼ਗਾਰ ਹੋ, ਐ ਨਾ ਸੋਚਿਓ ਕਿ ਮੁੱਦਾ ਕਿਸਾਨਾਂ ਦਾ ਹੈ। ਭਰਾਓ, ਕਿਸਾਨ ਜਿਹੜੀ ਲੜਾਈ ਲੜ ਰਹੇ ਨੇ ਉਹ ਖੇਤੀ ਨੂੰ ਕਾਰਪੋਰੇਟ ਘਰਾਣਿਆਂ ਦੇ, ਯਾਨੀ ਕਿ ਵੱਡੇ ਅਮੀਰ ਘਰਾਣਿਆਂ ਦੇ ਹੱਥਾਂ 'ਚ ਨਾ ਜਾਣ ਦੇਣ ਦੀ ਲੜਾਈ ਲੜ ਰਹੇ ਨੇ। ਤਾਂ ਜੇਕਰ ਖੇਤੀ ਖੇਤ ਵੱਡੇ ਕਾਰਪੋਰੇਟ ਘਰਾਣਿਆਂ ਦੇ ਕੰਟਰੋਲ 'ਚ ਚਲੇ ਗਏ ਤਾਂ ਸ਼ਹਿਰਾਂ ਵਾਲਿਓ, ਮੁਲਾਜ਼ਮ ਭਰਾਓ, ਮਜ਼ਦੂਰ ਭਰਾਓ, ਸਾਰਿਆਂ ਨੇ ਬੁਰੀ ਤਰ੍ਹਾਂ ਮਾਂਜੇ ਜਾਣਾ। ਅੱਜ ਆ ਜਿਹੜੀ ਕਣਕ ਝੋਨਾ ਵਿਕਦਾ ਹੈ ਨਾ, ਮਿਲਦਾ ਆਪਾਂ ਨੂੰ ਮਤਲਬ ਤੇਈ ਚੌਵੀ ਰੁਪਏ ਕਿਲੋ, ਅਗਰ ਉਹਨਾਂ ਦੇ ਹੱਥਾਂ 'ਚ ਚਲਾ ਗਿਆ ਤਾਂ ਇਹੀ ਕਣਕ ਝੋਨਾ, ਯਾਦ ਰੱਖਿਓ, ਇਹੀ ਕਣਕ ਝੋਨਾ ਡੇਢ ਡੇਢ ਸੌ ਦੋ ਦੋ ਸੌ ਨੂੰ ਕਿਲੋ ਵਿਕਣਾ। ਤੁਸੀਂ ਵੇਖ ਲਓ, ਆਮ ਕਿਸਾਨ ਜਦੋਂ ਗੰਢੇ ਵੇਚਦਾ ਹੈ, ਆਲੂ ਵੇਚਦਾ ਹੈ, ਤਾਂ ਉਹਦੇ ਖੇਤ 'ਚੋਂ ਤਿੰਨ ਚਾਰ ਰੁਪਏ ਕਿਲੋ, ਤੇ ਜਦੋਂ ਵਪਾਰੀ ਖਰੀਦ ਕੇ ਸਟੋਰ ਕਰ ਲੈਂਦਾ ਤੇ ਫਿਰ ਤਿੰਨ ਮਹੀਨੇ ਬਾਅਦ ਕੱਢ ਕੇ ਵੇਚਦਾ ਤਾਂ ਉਹੀ ਆਲੂ ਗੰਢੇ ਸੱਤਰ ਅੱਸੀ ਰੁਪਏ ਕਿਲੋ। ਐ ਹੋਣਾ। ਤੁਸੀਂ ਦੇਖਿਆ ਹੋਣਾ ਵੱਡੇ ਮੌਲਾਂ 'ਚ ਜਾਓ, ਕਿਸਾਨ ਦੇ ਖੇਤ 'ਚੋਂ ਮੁਫਤ 'ਚ ਵੀ ਛੱਲੀ ਤੋੜ ਲਈਦੀ ਆ, ਵੈਸੇ ਵੀ ਦਸ ਛੱਲੀਆਂ ਇਕੱਠੀਆਂ ਲਈਏ ਤੇ ਤਿੰਨ ਚਾਰ ਰੁਪਈਆਂ ਦੀ ਉਹ ਛੱਲੀ ਦੇ ਦਿੰਦਾ। ਤੇ ਇਹਨਾਂ ਵੱਡੇ ਮੌਲਾਂ ਦੇ ਵਿੱਚ ਛੱਲੀ ਲਓ, ਇੱਕ ਸੌ ਸੱਤਰ ਰੁਪਏ ਛੱਲੀ ਤੇ ਰੇਟ ਲਿਖਿਆ ਹੁੰਦਾ ਛੱਲੀ ਮੱਕੀ ਦੀ। ਸੋ ਕਿਸਾਨਾਂ ਦੀਆਂ ਜਿਹੜੀਆਂ ਇਹ ਮੰਗਾਂ ਨੇ ਨਾ ਕਿ ਖੇਤੀ ਕਾਰਪੋਰੇਟਾਂ ਦੇ ਹੱਥਾਂ 'ਚ ਨਹੀਂ ਜਾਣ ਦੇਣੀ, ਐਮਐਸਪੀ ਗਰੰਟੀ ਕਾਨੂੰਨ ਦਿਓ, ਤਾਂ ਉਹ ਮੰਗਾਂ ਸਾਰਿਆਂ ਦੀਆਂ ਮੰਗਾਂ ਨੇ। ਮਜ਼ਦੂਰ ਵੀ ਸੁਣ ਲੈਣ, ਸ਼ਹਿਰਾਂ ਵਾਲੇ ਵੀ ਕੰਨ ਖੋਲ ਕੇ ਸੁਣ ਲੈਣ, ਭੁਲੇਖਿਆਂ 'ਚ ਨਾ ਰਿਓ, ਮਾਂਜੇ ਜਾਵਾਂਗੇ। ਅਗਲੀ ਗੱਲ ਅਗਲੀ ਗੱਲ ਇਹ ਆ, ਤੁਸੀਂ ਦੱਸੋ ਕੀ ਹੋਣਾ ਚਾਹੀਦਾ ਹੁਣ? ਦੇਖੋ ਤੁਸੀਂ ਬਈ ਇੱਕ ਪਾਸੇ ਕਈ ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਦੂਜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਦੂਜੀਆਂ ਕਿਸਾਨ ਜਥੇਬੰਦੀਆਂ ਨੇ, ਵੀ ਉਹ ਖਨੌਰੀ ਤੇ ਸ਼ੰਭੂ ਤੇ ਕਿਉਂ ਨਹੀਂ ਜਾ ਰਹੀਆਂ। ਪਰ ਇੱਕ ਗੱਲ ਮੈਂ ਇੱਥੇ ਕਹੂੰਗਾ, ਉਹਨਾਂ ਨੇ ਤਾਂ ਸ਼ੰਭੂ ਤੇ ਖਨੌਰੀ ਤੇ ਲੱਗੇ ਮੋਰਚੇ ਦੀ ਹਮਾਇਤ 'ਚ ਵੱਡੇ ਐਲਾਨ ਕਰ ਦਿੱਤੇ ਨੇ। ਕਿਹੜੇ ਕਿਹੜੇ? ਇੱਕ ਤਾਂ ਉਹ ਪਿਛਲੇ ਦਿਨੀ ਤੁਹਾਨੂੰ ਪਤਾ ਹੀ ਹੈ ਤੇਈ ਤਰੀਕ ਨੂੰ ਸਾਰੇ ਭਾਰਤ ਦੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਪ੍ਰਦਰਸ਼ਨ ਕਰਕੇ ਹਟੇ ਨੇ। ਫਿਰ ਹੁਣ ਉਹਨਾਂ ਨੇ ਇੱਕ ਬਹੁਤ ਵੱਡਾ ਇਕੱਠ ਕਿਸਾਨ ਅੰਦੋਲਨ ਦੇ ਲਈ ਜਿਹੜਾ ਹੈ ਉਹ ਬੁਲਾ ਲਿਆ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਨੌ ਜਨਵਰੀ ਦਾ।
ਤੇ ਇਸ ਤੋਂ ਇਲਾਵਾ ਰਾਸ਼ਟਰਪਤੀ ਨੂੰ ਵੀ ਉਹ ਮੰਗ ਪੱਤਰ ਦੇਣ ਜਾ ਰਹੇ ਨੇ। ਪਹਿਲਾਂ ਵੀ ਉਹਨਾਂ ਨੇ ਪੂਰੇ ਦੇਸ਼ 'ਚ ਪ੍ਰਦਰਸ਼ਨ ਕੀਤੇ, ਉਹ ਤੇ ਐਸਕੇਐਮ ਵਾਲੇ ਤਾਂ ਆ ਗਏ। ਹੁਣ ਮੈਂ ਪੁੱਛਣਾ ਚਾਹੂੰਗਾ ਇਹਨਾਂ ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਜਿਹੜੇ ਡੱਲੇਵਾਲ ਕੋਲ ਜਾ ਕੇ ਮਗਰਮੱਛ ਦੇ ਹੰਝੂ ਵਹਾ ਰਹੇ ਨੇ, ਦੱਸੇ ਰਾਜਾ ਵੜਿੰਗ ਲੋਕਾਂ ਨੂੰ, ਰਾਜਾ ਵੜਿੰਗ ਦੱਸੇ ਭਗਵੰਤ ਮਾਨ ਲੋਕਾਂ ਨੂੰ, ਦੱਸੇ ਅਕਾਲੀ ਦਲ ਦਾ ਸੁਖਬੀਰ ਬਾਦਲ ਲੋਕਾਂ ਨੂੰ ਔਰ ਦੱਸੇ ਭਾਜਪਾ ਲੋਕਾਂ ਨੂੰ। ਤੁਸੀਂ ਜਾ ਕੇ ਡੱਲੇਵਾਲ ਦੇ ਉੱਥੇ ਕੋਲ ਬਹਿ ਕੇ ਸਰਾਣੇ ਤੇ ਕਹਿੰਦੇ ਹੋ ਸਾਨੂੰ ਤੇਰਾ ਬੜਾ ਫਿਕਰ ਹੈ, ਤੇਰੀਆਂ ਮੰਗਾਂ ਵੀ ਠੀਕ ਨੇ, ਤੇਰੇ ਨਾਲ ਸਹਿਮਤ ਹਾਂ, ਤੇ ਫਿਰ ਤੁਸੀਂ ਕਰ ਕੀ ਰਹੇ ਹੋ? ਕੀ ਕਰ ਰਹੇ ਹੋ? ਜੇ ਕਾਂਗਰਸ ਚਾਹਵੇ ਤਾਂ ਕਾਂਗਰਸ ਪੂਰੇ ਭਾਰਤ ਦੇ ਵਿੱਚ ਵੱਡਾ ਪ੍ਰਦਰਸ਼ਨ ਕਰ ਸਕਦੀ ਹੈ ਕਿ ਨਹੀਂ? ਸਾਰੇ ਭਾਰਤ 'ਚ ਕਾਂਗਰਸ ਪਾਰਟੀ ਹੈਗੀ ਆ। ਜੇ ਉਹ ਕਿਸਾਨਾਂ ਦੀਆਂ ਮੰਗਾਂ ਨਾਲ ਸਹਿਮਤ ਹੈ ਤਾਂ ਉਹ ਪੂਰਾ ਭਾਰਤ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਵੱਡੇ ਪ੍ਰਦਰਸ਼ਨ ਕਰ ਸਕਦੀ ਹੈ, ਪਰ ਨਹੀਂ ਕਰਦੀ। ਆਮ ਆਦਮੀ ਪਾਰਟੀ ਪੰਜ ਛੇ ਸੂਬਿਆਂ 'ਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡਾ ਵਾਹਵਾ ਕੰਮ ਹੈ, ਫਿਰ ਆਮ ਆਦਮੀ ਪਾਰਟੀ ਨਹੀਂ ਪ੍ਰਦਰਸ਼ਨ ਕਰ ਸਕਦੀ, ਧਰਨਿਆਂ ਤੇ ਨਹੀਂ ਬਹਿ ਸਕਦੀ। ਹਾਂ, ਅਕਾਲੀ ਦਲ ਅਕਾਲੀ ਦਲ ਪੰਜਾਬ ਦੇ ਹਰ ਜ਼ਿਲ੍ਹੇ 'ਚ ਦੋ ਦੋ ਤਿੰਨ ਤਿੰਨ ਹਜ਼ਾਰ ਬੰਦਾ ਤਾਂ ਇਕੱਠਾ ਕਰ ਹੀ ਸਕਦਾ ਹੈ। ਹਾਲਤ ਭਾਵੇਂ ਮਾੜੀ ਹੋ ਗਈ ਪਰ ਇੰਨੇ ਜੋਗੇ ਤਾਂ ਹੈਗੇ ਹੋ। ਤਾਂ ਫਿਰ ਅਕਾਲੀ ਦਲ ਕਿਉਂ ਨਹੀਂ ਕਰ ਰਿਹਾ? ਸਿਰਫ ਡੱਲੇਵਾਲ ਕੋਲ ਜਾ ਕੇ ਫੋਟੋਆਂ ਖਿਚਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਤੇ ਫਿਰ ਰਜਾਈ 'ਚ ਬਹਿ ਕੇ ਉਹਨਾਂ ਨੂੰ ਵੇਖਣਾ ਵੀ ਲਾਈਕ ਕਿੰਨੇ ਆਏ ਆ, ਕਮੈਂਟ ਕਿੰਨੇ ਆਏ ਆ। ਆਹੀ ਕੰਮ ਕਰ ਰਹੇ ਨੇ ਸਾਰੇ ਇਹ ਸਿਆਸੀ ਨੇਤਾ। ਦੇਖੋ, ਸਿੱਧੀ ਠੋਕ ਕੇ ਗੱਲ ਕਹੂੰਗਾ, ਇੱਕ ਵੀ ਪਾਰਟੀ ਬਹਿਸ ਰੱਖੇ ਸਾਡੇ ਨਾਲ। ਕਿਹੜੀ ਪਾਰਟੀ ਹੈ ਜਿਹਨੇ ਲੋਕਾਂ ਲਈ ਅੱਜ ਤੱਕ ਖੜੀ ਆ? ਝੂਠੇ ਲਾਰੇ, ਝੂਠੇ ਵਾਅਦੇ ਹਰ ਸਿਆਸੀ ਪਾਰਟੀ ਨੇ ਕੀਤੇ, ਚਾਹੇ ਉਹ ਡੱਲੇਵਾਲ ਦੇ ਅੰਦੋਲਨ ਬਾਰੇ ਗੱਲ ਕਰ ਲਓ, ਚਾਹੇ ਮਜ਼ਦੂਰਾਂ ਨਾਲ ਕਰ ਲਓ, ਚਾਹੇ ਹਰ ਤਬਕੇ ਨਾਲ। ਸਾਰੀਆਂ ਸਿਆਸੀ ਪਾਰਟੀਆਂ ਵੋਟਾਂ ਵੇਲੇ ਇਹਨਾਂ ਦੇ ਚਿਹਰੇ ਹੋਰ ਹੁੰਦੇ ਨੇ, ਵੋਟਾਂ ਤੋਂ ਬਾਅਦ ਇਹਨਾਂ ਦੀਆਂ ਜ਼ੁਬਾਨਾਂ ਤੇ ਚਿਹਰੇ ਹੋਰ ਹੁੰਦੇ ਨੇ ਸਾਰੀਆਂ ਪਾਰਟੀਆਂ ਦੇ। ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਰਾਜ ਕਰ ਰਹੀ ਆ। ਜਦੋਂ ਨਹੀਂ ਸੀ ਸਰਕਾਰ ਬਣੀ, ਗੱਲਾਂ ਇਨਕਲਾਬ ਦੀਆਂ ਸੀ, ਬਦਲਾਅ ਦੀਆਂ ਸੀ। ਕਿਸਾਨਾਂ ਨੂੰ ਪੰਜ ਮਿੰਟ 'ਚ ਐਮਐਸਪੀ ਦੇ ਦਿਆਂਗੇ, ਆਮ ਆਦਮੀ ਪਾਰਟੀ ਕਹਿੰਦੀ ਰਹੀ। ਮਜ਼ਦੂਰਾਂ ਨੂੰ ਕ੍ਰਾਂਤੀ ਕਰ ਦਿਆਂਗੇ, ਮਗਦਾ ਰਹੀ ਮੈਂ ਕੰਮੀਆਂ ਦੇ ਵੇਲੇ ਗੀਤ ਗਾਉਂਦੀ ਰਹੀ ਆਮ ਆਦਮੀ ਪਾਰਟੀ। ਹਰੇ ਪੈਨ ਦੇ ਨਾਲ ਸਾਰੀ ਬੇਰੁਜ਼ਗਾਰੀ ਚੱਕ ਦਿਆਂਗੇ, ਮਾਨ ਸਾਹਿਬ ਕਹਿੰਦੇ ਰਹੇ। ਨਸ਼ਾ ਖਤਮ ਕਰ ਦਿਆਂਗੇ, ਮਾਨ ਸਾਹਿਬ ਕਹਿੰਦੇ ਰਹੇ। ਬੇਰੁਜ਼ਗਾਰੀ ਭੱਤੇ, ਬੁਢਾਪਾ ਪੈਨਸ਼ਨਾਂ ਵਧਾ ਦਿਆਂਗੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ, ਆਮ ਆਦਮੀ ਪਾਰਟੀ ਕਹਿੰਦੀ ਰਹੀ। ਦੱਸੋ ਇਹਨਾਂ ਚੋਂ ਕਿਹੜਾ ਕੰਮ ਕੀਤਾ, ਕਿਹੜਾ ਕੰਮ ਕੀਤਾ? ਇਸੇ ਤਰ੍ਹਾਂ ਭਾਜਪਾ ਕੇਂਦਰ ਚ ਕਾਬਜ ਹੋਈ ਆ ਦੋ ਵਾਰੀ, ਅੱਛੇ ਦਿਨਾਂ ਦੇ ਲਾਰੇ ਲਾ ਕੇ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਉਣ ਦੀਆਂ ਗੱਲਾਂ ਕਰਕੇ ਹੋਈ ਹੈ ਕਿ ਨਹੀਂ ਹੋਈ? ਮੋਦੀ ਸਾਹਿਬ ਕਹਿੰਦੇ ਸੀ ਹਰ ਸਾਲ ਦੋ ਕਰੋੜ ਨੌਕਰੀਆਂ ਦੂੰਗਾ, ਤੇ ਇੱਕ ਸਾਲ ਦੇ ਵਿੱਚ ਦਸ ਹਜ਼ਾਰ ਨੌਕਰੀਆਂ ਵੀ ਨਹੀਂ ਦਿੰਦੇ। ਅੱਛਾ, ਅਗਲੀ ਗੱਲ, ਜਦੋਂ ਕਾਂਗਰਸ ਦਾ ਰਾਜ ਪੰਜਾਬ 'ਚ ਆਇਆ, ਕੈਪਟਨ ਅਮਰਿੰਦਰ ਨੂੰ ਅੱਗੇ ਲਾਇਆ ਸੀ ਕਾਂਗਰਸ ਨੇ, ਉਹ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਕਹਿੰਦਾ ਰਿਹਾ ਘਰ ਘਰ ਨੌਕਰੀ ਦਿਆਂਗੇ, ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ। ਕੀ ਕੀਤਾ ਉਹਨੇ? ਕੱਖ ਕੱਖ ਨਹੀਂ ਕੀਤਾ। ਤੋਂ ਅੱਜ ਇਹ ਸਿਆਸੀ ਪਾਰਟੀਆਂ ਦੇ ਨੇਤਾ ਜਿਹੜੇ ਡੱਲੇਵਾਲ ਸਾਹਿਬ ਕੋਲੇ ਜਾ ਰਹੇ ਨੇ, ਮੈਂ ਕਹੂੰਗਾ ਮੀਡੀਆ ਵਾਲੇ ਜਿਹੜੇ ਸਿਰਫ ਵੀਡੀਓ ਬਣਾਉਣ ਜਾਂਦੇ ਨੇ, ਉਹਨਾਂ ਨੂੰ ਮੈਂ ਕਹੂੰਗਾ ਕਦੀ ਤੁਸੀਂ ਸਿੱਧਾ ਬੋਲੇ ਹੋ ਵੀ ਹਾਂ ਡੱਲੇਵਾਲ ਜਾਂ ਕਿਸਾਨਾਂ ਦੀਆਂ ਤੇ ਮਜ਼ਦੂਰਾਂ ਦੀਆਂ ਮੰਗਾਂ ਠੀਕ ਨੇ? ਕਦੀ ਮੀਡੀਆ ਸਿੱਧਾ ਡਾਇਰੈਕਟ ਬੋਲਦਾ ਬਈ ਕਾਰਪੋਰੇਟ ਘਰਾਣੇ ਸਭ ਕੁਝ ਤੇ ਕਾਬਜ਼ ਕਿਉਂ ਹੋ ਰਹੇ ਨੇ? ਬੋਲਦਾ ਮੀਡੀਆ ਸਿੱਧਾ ਡਾਇਰੈਕਟ? ਕਦੀ ਕੋਈ ਕੋਈ ਇਸ ਤਰ੍ਹਾਂ ਸਿੱਧਾ ਜਿਹੜੀਆਂ ਸੱਚ ਨੇ ਉਹ ਬੋਲਣ ਲਈ ਤਿਆਰ ਕਿਉਂ ਨਹੀਂ ਹੈ? ਅੱਜ ਮੈਂ ਵੇਖਿਆ ਬੀਬੀ ਭੱਠਲ ਗਈ ਹੋਈ ਸੀ ਕਾਂਗਰਸ ਦੀ ਆਗੂ, ਕੱਲ ਹੋਰ ਆਗੂ, ਪਰਸੋਂ। ਸੋ ਜਿਹੜੀਆਂ ਗੱਲਾਂ ਡੱਲੇਵਾਲ ਬੋਲ ਰਿਹਾ ਉਹ ਗੱਲਾਂ ਤੇ ਮੈਂ ਫਿਰ ਪੁੱਛੂੰਗਾ ਕਿੰਨੀਆਂ ਕੁ ਠੀਕ ਨੇ, ਕਿੰਨੀਆਂ ਕੁ ਗਲਤ ਨੇ, ਇਹਦੇ ਉੱਪਰ ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਡੱਲੇਵਾਲ ਦੀ ਗੱਲ ਨੂੰ ਠੀਕ ਜਾਂ ਗਲਤ ਨਹੀਂ ਕਹਿੰਦਾ, ਮੈਂ ਕਹਿੰਦਾ ਫੈਸਲਾ ਤੁਸੀਂ ਦੱਸੋ। ਡੱਲੇਵਾਲ ਨੇ ਤਾਂ ਮੀਡੀਆ ਦੇ ਵਿੱਚ ਲਾਈਵ ਹੋ ਕੇ ਪਾਤੀਆਂ ਗੱਲਾਂ, ਤੁਹਾਡੇ ਬਹੁਤ ਸਾਰੇ ਲੋਕਾਂ ਕੋਲ ਪਹੁੰਚੀਆਂ ਨਹੀਂ ਹੋਣਗੀਆਂ ਤੇ ਮੈਂ ਉਹ ਗੱਲਾਂ ਬੋਲ ਦਿੱਤੀਆਂ ਨੇ। ਸੋ ਮੈਂ ਫੇਰ ਕਹੂੰਗਾ ਹੁਣ ਜਿਹੜਾ ਚਾਰ ਤਰੀਕ ਦਾ ਬਹੁਤ ਵੱਡਾ ਇਕੱਠ ਸੱਦਿਆ ਖਨੌਰੀ ਬਾਰਡਰ ਤੇ ਡੱਲੇਵਾਲ ਨੇ, ਡੱਲੇਵਾਲ ਕਹਿੰਦਾ ਕਿ ਜਿੰਨੇ ਵੀ ਲੋਕ ਸਿਆਸੀ ਤੇ ਸਾਰੇ ਲੋਕ ਮੇਰੇ ਕੋਲ ਆਉਂਦੇ ਰਹੇ ਨੇ, ਮੈਨੂੰ ਮਿਲਣ ਆਉਂਦੇ ਰਹੇ ਨੇ, ਪਤਾ ਲੈਣ ਆਉਂਦੇ ਰਹੇ ਨੇ, ਤੇ ਜਿੰਨੇ ਪਿੰਡਾਂ ਸ਼ਹਿਰਾਂ 'ਚ ਬੈਠੇ ਅਹ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਠੀਕ ਨੇ, ਉਹਨਾਂ ਸਾਰਿਆਂ ਨੂੰ ਮੈਂ ਸੱਦਾ ਦਿੰਨਾ ਕਿ ਤੁਸੀਂ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਤੇ ਮੈਂ ਦਰਸ਼ਨ ਕਰਨਾ ਚਾਹਣਾ ਆਖਰੀ ਵਾਰ। ਪਤਾ ਨਹੀਂ ਡੱਲੇਵਾਲ ਕਹਿੰਦਾ ਮੈਂ ਕਦੋਂ ਤੁਰ ਜਾਣਾ, ਪਰ ਆਖਰੀ ਵਾਰ ਮੈਂ ਦਰਸ਼ਨ ਕਰਨੇ ਚਾਹਣਾ ਲੋਕਾਂ ਦੇ, ਔਰ ਮੈਂ ਦੋ ਮਿੰਟ ਬੋਲੂੰਗਾ ਵੀ। ਇਹ ਗੱਲਾਂ ਅੱਜ ਪ੍ਰੈਸ ਕਾਨਫਰੰਸ ਕਰਕੇ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਨੇ ਕਹੀਆਂ ਨੇ ਕਿ ਡੱਲੇਵਾਲ ਸਾਹਿਬ ਨੇ ਇਹ ਇਕੱਠ ਸੱਦਿਆ ਔਰ ਉਹਦੇ ਵਿੱਚ ਸਾਰੇ ਆਓ, ਤੇ ਨਾਲੇ ਉਹਨਾਂ ਕਿਹਾ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਉਹ ਵੀ ਕਰੋ। ਪਰ ਹੁਣ ਇੱਥੇ ਪੰਜਾਬ ਸਰਕਾਰ ਕੀ ਕਰੇਗੀ? ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਤਾਂ ਕਹਿਤਾ ਬਈ ਤੁਸੀਂ ਚੱਕੋ ਡੱਲੇਵਾਲ ਨੂੰ ਤੇ ਦਾਖਲ ਕਰਾਓ ਹਸਪਤਾਲ 'ਚ, ਉੱਥੇ ਪਿਆ ਮਾਰਨਾ ਨਹੀਂ। ਨਾਲ ਕਹਿਤਾ ਵੀ ਜੇ ਤੁਹਾਡੇ ਤੋਂ ਨਹੀਂ ਹੁੰਦਾ ਤੇ ਕੇਂਦਰ ਸਰਕਾਰ ਦੀ ਮਦਦ ਲਓ। ਹੁਣ ਚੱਕਿਆ ਕਿਵੇਂ ਜਾਊਗਾ? ਕਿਸਾਨ ਤਾਂ ਉੱਥੇ ਘੇਰਾ ਬਣਾ ਕੇ ਬੈਠੇ ਨੇ, ਨਹੀਂ ਚੱਕਣ ਦੇ ਰਹੇ। ਮਾਨਯੋਗ ਸੁਪਰੀਮ ਕੋਰਟ ਨੇ ਅੱਜ ਇਹ ਵੀ ਕਿਹਾ, ਕਿਸਾਨਾਂ ਦੇ ਉੱਪਰ ਵੀ ਤਲਖ ਟਿੱਪਣੀਆਂ ਕੀਤੀਆਂ ਸੁਪਰੀਮ ਕੋਰਟ ਨੇ ਵੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਚ ਰੋਲ ਅਦਾ ਨਹੀਂ ਕਰ ਰਹੇ, ਉਹ ਡੱਲੇਵਾਲ ਦੇ ਸ਼ੁਭ ਚਿੰਤਕ ਨਹੀਂ ਗੇ। ਉਹ ਸਿੱਧੀ ਟਿੱਪਣੀ ਕਿਸਾਨਾਂ ਦੇ ਉੱਪਰ ਸੁਪਰੀਮ ਕੋਰਟ ਨੇ ਕੀਤੀ ਹੈ। ਔਰ ਅੱਜ ਡੱਲੇਵਾਲ ਨੇ ਇਸ ਗੱਲ ਤੇ ਵੀ ਸੁਪਰੀਮ ਕੋਰਟ ਨੂੰ ਜਵਾਬ ਦਿੱਤਾ। ਉਹ ਕਹਿੰਦਾ ਸੁਪਰੀਮ ਕੋਰਟ 'ਚ ਗਲਤ ਜਾਣਕਾਰੀ ਪਤਾ ਨਹੀਂ ਕਿਹਨੇ ਪਹੁੰਚਾ ਦਿੱਤੀ ਕਿ ਮੈਨੂੰ ਕੋਈ ਧੱਕੇ ਨਾਲ ਉੱਥੇ ਬਿਠਾ ਕੇ ਬੈਠਾ। ਉਹ ਕਹਿੰਦਾ ਮੈਂ ਸਭ ਤੋਂ ਬਜ਼ੁਰਗ ਕਿਸਾਨ ਨੇਤਾ ਔਰ ਮੈਂ ਜ਼ਿੰਮੇਵਾਰੀ ਸਮਝ ਕੇ ਬੈਠਾ ਕਿ ਬਹੁਤ ਕਰਕੇ ਵੇਖ ਲਿਆ, ਹੁਣ ਕੁਰਬਾਨੀ ਦੇਣੀ ਹੈ, ਡੱਲੇਵਾਲ ਕਹਿੰਦਾ।
ਡੱਲੇਵਾਲ ਕਹਿੰਦਾ ਕਿ ਮੈਂ ਜਾਊਂਗਾ ਤੇ ਮੇਰੇ ਤੋਂ ਬਾਅਦ ਦੂਜਾ ਕਿਸਾਨ ਆਗੂ ਮਰਨ ਵਰਤ ਤੇ ਬੈਠੂਗਾ। ਔਰ ਡੱਲੇਵਾਲ ਕਹਿੰਦਾ ਕਿ ਆਓ ਚਾਰ ਤਰੀਕ ਨੂੰ। ਹੁਣ ਤੁਸੀਂ ਦੱਸਣਾ ਕਿਸਾਨਾਂ ਦੀਆਂ ਮੰਗਾਂ ਜਾਂ ਜੋ ਅੱਜ ਪੋਜੀਸ਼ਨ ਬਣੀ ਹੈ ਇਹ ਕੀ ਹੈ, ਔਰ ਪੰਜਾਬ ਸਰਕਾਰ ਹੁਣ ਕੀ ਕਰੇਗੀ? ਉਂਝ ਤਾਂ ਡੱਲੇਵਾਲ ਨੇ ਉੱਠਣਾ ਨਹੀਂ। ਕੀ ਪੰਜਾਬ ਸਰਕਾਰ ਹੁਣ ਪੁਲਿਸ ਫੋਰਸ ਲੈ ਕੇ ਕਿਸਾਨਾਂ ਨਾਲ ਉਥੋਂ ਭਿੜ ਕੇ ਚੱਕ ਕੇ ਲਿਆਏਗੀ? ਕੀ ਕੀ ਕਿਸ ਤਰ੍ਹਾਂ ਕੀਤਾ ਜਾਏਗਾ? ਇਹ ਇੱਕ ਵੱਡਾ ਸਵਾਲ ਬਣ ਗਿਆ। ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹੁਕਮ ਸੁਣਾਤਾ, ਉਸ ਤੋਂ ਬਾਅਦ ਹੁਣ ਸਰਕਾਰ ਨੇ ਕਰਨਾ, ਉਹਨੇ ਕੀ ਕਰਨਾ, ਕਿਸਾਨਾਂ ਨੇ ਕੀ ਕਰਨਾ, ਇਹ ਹੁਣ ਅਗਲੀ ਸਥਿਤੀ ਜਿਹੜੀ ਆ ਉਹ ਬੜੀ ਵੇਖਣ ਵਾਚਣ ਵਾਲੀ ਬਣ ਗਈ ਹੈ। ਸੋ ਤੁਸੀਂ ਜਿੰਨੇ ਭੈਣਾਂ ਭਰਾ ਦੇਖ ਰਹੇ ਹੋ, ਤੁਹਾਡਾ ਸਭਨਾਂ ਦਾ ਬਹੁਤ ਧੰਨਵਾਦ, ਸ਼ੁਕਰੀਆ।